ਤੁਹਾਨੂੰ ਜੀ ਦੁਨੀ ਚੰਦ ਹਰਾਂ ਦੇ ਘਰ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ 1510 ਵਿੱਚ ਇੱਥੇ ਆਏ ਸੀ ਜੀ। ਇਹ ਜੋ ਥੜਾ ਸਾਹਿਬ ਇੱਥੇ ਹੈਗੇ ਆ ਜੀ, ਜਿਹੜੇ ਗੁਰਦੁਆਰਾ ਜਵਾਹਰਮਲ ਦੇ ਅੰਦਰ ਜਿੱਥੇ ਪਹਿਲੇ ਪਾਤਸ਼ਾਹ ਆਏ ਸੀ, ਗੁਰਦੁਆਰਾ ਬਣਿਆ ਤੇ ਇੱਥੇ ਆ ਕੇ ਇਹ ਥੜਾ ਸਾਹਿਬ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਜੀ। ਤੇ ਜੀ ਇਹ ਬਿਲਡਿੰਗ ਸਾਰੀ ਜਿਹੜੀ ਇੱਕ ਮੁਸਲਮਾਨ ਫੈਮਿਲੀ ਕੋਲ ਹੈਗੀ ਹੈ ਤੇ ਧੰਨ ਭਾਗ ਉਹਨਾਂ ਦੇ ਜਿਹੜੀ ਮੁਸਲਮਾਨ ਫੈਮਿਲੀ ਦੇ ਕਮਰੇ ਨੂੰ ਬਚਾ ਕੇ ਰੱਖਿਆ ਜੀ। ਦੇਖੋ ਜੀ, ਅਜੇ ਵੀ ਕਿੰਨੇ ਆਦਰ ਸਤਿਕਾਰ ਦੇ ਨਾਲ ਸਾਰਾ ਕਮਰਾ ਸਾਫ਼ ਹੈ, ਉੱਪਰੋਂ ਹੁਣ ਪੱਕੀ ਛੱਤ ਪੈ ਗਈ ਹੈ ਤੇ ਲੇਕਿਨ ਥੜਾ ਸਾਹਿਬ ਅਜੇ ਉਂਝ ਦਾ ਉਂਝ ਹੀ ਫੈਮਿਲੀ ਨੇ ਮੇਨਟੇਨ ਕੀਤਾ ਹੈ। ਅੱਜ Jeevay Sanjha Punjab ਤੁਹਾਨੂੰ ਦਿੱਲੀ ਗੇਟ ਲਾਹੌਰ ਸ਼ਹਿਰ ਦੇ ਅੰਦਰ ਗੁਰਦੁਆਰਾ ਜਵਾਹਰਮਲ ਬਾਰੇ ਅੱਜ ਅਸੀਂ ਗੱਲ ਕਰਾਂਗੇ ਜੀ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹਦਾ ਨਾਂ ਜਵਾਹਰਮਲ ਇਸ ਲਈ ਪਿਆ ਕਿਉਂਕਿ ਚੌਹਾਟਾ ਜਵਾਹਰਮਲ ਜਿਹੜਾ ਹੈਗਾ ਦਿੱਲੀ ਗੇਟ ਦੇ ਅੰਦਰ ਜਦੋਂ ਅਸੀਂ ਜਾਈਏ, ਸਿੱਧਾ ਲੰਘ ਜਾਈਏ ਅੰਦਰ ਨੂੰ, ਖੱਬੇ ਪਾਸੇ ਹਮਾਮ ਆਉਂਦਾ ਹੈ, ਹਮਾਮ ਤੋਂ ਅੱਗੇ ਵਜ਼ੀਰ ਖਾਨ ਦੀ ਮਸਜਿਦ ਆਉਂਦੀ ਹੈ, ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖੱਬੇ ਪਾਸੇ ਗਲੀ ਮੁੜਦੀ ਹੈ ਜਿਹਦੇ ਅੰਦਰ ਸਰੀਆਂ ਵਾਲਾ ਬਾਜ਼ਾਰ ਹੈਗਾ ਜੀ, ਤੇ ਉੱਥੇ ਜਾ ਕੇ ਜਵਾਹਰ ਮਲ ਦਾ ਚੌਹਟਾ ਹੈਗਾ। ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਪਿਆ ਹੈ ਗੁਰਦੁਆਰਾ ਜਵਾਹਰਮਲ। ਇਹ ਜਵਾਹਰਮਲ ਕੌਣ ਸੀ ਜੀ? ਇਹ ਜਵਾਹਰਮਲ ਜਿਹੜੇ ਹੈਗੇ ਆ ਜੀ, ਇਹ ਆਪਣੇ ਦੁਨੀ ਚੰਦ ਜਿਹੜੇ ਹੈਗੇ, ਜਿਨ੍ਹਾਂ ਦੀ ਨਾਂ ਸਾਨੂੰ ਬੜਾ ਮਸ਼ਹੂਰ ਹੈ ਸਿੱਖ ਹਿਸਟਰੀ ਦੇ ਅੰਦਰ, ਦੁਨੀ ਚੰਦ ਦੇ ਦਾਦਾ ਜੀ ਹੁੰਦੇ ਸੀ ਜੀ, ਉਹਨਾਂ ਦੇ ਨਾਂ ਤੇ ਇਹ ਜਵਾਹਰਮਲ ਪਿਆ। ਹੁਣ ਸਾਨੂੰ ਇਹ ਇਨਫੋਰਮੇਸ਼ਨ ਕਿੱਥੇ ਮਿਲੀ ਹੈ ਹਿਸਟਰੀ ਬਾਰੇ ਜੀ? 1930 ਵਿੱਚ ਭਾਈ ਕਾਹਨ ਸਿੰਘ ਨਾਭਾ ਨੇ ਮਹਾਕੋਸ਼ ਲਿਖਿਆ ਸੀ, ਉਹਦੇ ਅੰਦਰ ਵੀ ਇਹ ਗੁਰਦੁਆਰਾ ਸਾਹਿਬ ਦੀ ਇਹ ਗੱਲ ਕਰਦੇ ਆ ਜੀ। ਗੁਰਤੀਰਥ ਸਾਈਕਲ ਯਾਤਰਾ ਦੇ ਧੰਨਾ ਸਿੰਘ ਚਾਹਲ ਪਟਿਆਲਵੀ, ਇਹ ਜੀ 1932 ਵਿੱਚ ਗੁਰਦੁਆਰੇ 'ਚ ਗਏ। ਉੱਥੇ ਜਾ ਕੇ ਇਹਨਾਂ ਦਾ ਇੱਕ ਆਈ ਵਿਟਨੈਸ ਅਕਾਊਂਟ ਹੈਗਾ ਜੀ, ਉੱਥੇ ਜਾ ਕੇ ਦੱਸਦੇ ਆ ਸਾਨੂੰ। ਮੈਂ ਉਹੀ ਚੀਜ਼ਾਂ ਗੱਲ ਕਰਾਂਗਾ ਜਿਹੜੀਆਂ ਨਵੀਆਂ ਹੈਗੀਆਂ। ਹਾਂਜੀ, ਉਹ ਗੱਲ ਕਰਦੇ ਹੈ ਕਿ ਇਸ ਗੁਰਦੁਆਰੇ ਦੇ ਨਾਲ ਇੱਕ ਦੁਕਾਨ, ਇੱਕ ਬੈਠਣ ਦੀ ਬੈਠਕ ਹੈਗੀ ਹੈ ਤੇ ਮਹੀਨੇ ਦਾ ਜਿਹੜਾ ਕਿਰਾਇਆ ਹੈਗਾ ਉਹ 13 ਰੁਪਈਏ ਹੈ, ਜਿਹਦੇ ਤੇ ਗੁਰਦੁਆਰਾ 1932 ਵਿੱਚ ਚੱਲਦਾ ਹੁੰਦਾ ਸੀ। ਇਹ ਵੀ ਦੱਸਦੇ ਹੈ ਕਿ ਇਸ ਗੁਰਦੁਆਰੇ ਦੇ ਨਾਲ ਲੰਗਰ ਤੇ ਰਿਹਾਇਸ਼ ਨਹੀਂ ਹੁੰਦੀ ਸੀ। ਇਹਦਾ ਇਹ ਮਤਲਬ ਹੋਇਆ ਗੁਰਦੁਆਰਾ ਥੋੜ੍ਹਾ ਛੋਟਾ ਗੁਰਦੁਆਰਾ ਸੀ। ਹਾਂਜੀ, ਫਿਰ ਅੱਗੇ ਜੀ ਇਹ ਗੱਲ ਕਰਦੇ ਆ ਉਹੀ ਜਿਹੜੇ ਬਾਕੀ ਹਿਸਟੋਰੀਅਨ ਦੱਸਦੇ ਆ ਧੰਨਾ ਸਿੰਘ ਕਿ ਦੁਨੀ ਚੰਦ ਗੁਰੂ ਸਾਹਿਬ ਨੂੰ ਲੈ ਕੇ ਆਏ ਸੀ ਤੇ ਇੱਥੇ ਆ ਕੇ ਗੁਰੂ ਸਾਹਿਬ ਨੇ ਦੁਨੀ ਚੰਦ ਨੂੰ ਸਮਝਾਇਆ ਕਿ ਸ਼ਰਾਧ ਜਿਹੜੇ ਹੈਗੇ ਹੈ ਉਹ ਸਿੱਖੀ 'ਚ ਨਹੀਂ ਹੈਗੇ ਤੇ ਤੁਸੀਂ ਸ਼ਰਾਧ ਛੱਡ ਦਿਓ, ਤੇ ਉਹਨਾਂ ਨੇ ਸ਼ਰਾਧ ਛੱਡ ਦਿੱਤਾ।
ਤੇ ਹੁਣ ਜੀ ਅਸੀਂ ਤੁਹਾਨੂੰ ਇਸ ਜਗ੍ਹਾ ਤੇ ਲੈ ਕੇ ਜਾਵਾਂਗੇ ਜਿਹਨੂੰ ਅਸੀਂ ਕਹਿੰਦੇ ਹਾਂ ਗੁਰਦੁਆਰਾ ਜਵਾਹਰ ਮੱਲ ਪਹਿਲੇ ਪਾਤਸ਼ਾਹ ਦਾ। ਆਓ ਜੀ, ਉੱਥੇ ਲਾਹੌਰ ਚੱਲੀਏ ਤੇ ਉੱਥੇ ਦੇਖੀਏ। ਦਿੱਲੀ ਗੇਟ ਤੋਂ ਅੰਦਰ ਜਾਂਦੇ ਹੋਏ ਖੱਬੇ ਪਾਸੇ ਸਾਡੇ ਆਂਦਾ ਹੈ ਸ਼ਾਹੀ ਹਮਾਮ। ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖੱਬੇ ਪਾਸੇ ਆਂਦੀ ਹੈ ਵਜ਼ੀਰ ਖਾਨ ਮਸਜਿਦ। ਵਜ਼ੀਰ ਖਾਨ ਮਸਜਿਦ ਲੰਘ ਕੇ ਹੀ ਖੱਬੇ ਪਾਸੇ ਗਲੀ ਜਾਂਦੀ ਹੈ, ਜਿਹੜੀ ਸਿੱਧੀ ਚੌਹਾਟਾ ਜਵਾਹਰ ਮੱਲ ਤੇ ਸਿਰੀਆਂ ਵਾਲੇ ਬਾਜ਼ਾਰ ਨੂੰ ਜਾਂਦੀ ਹੈ। ਉਹ ਗਲੀ 'ਚ ਅੰਦਰ ਜਾ ਕੇ ਖੱਬੇ ਪਾਸੇ ਕਿਸੇ ਨੂੰ ਪੁੱਛ ਲਵੋ ਕਿ ਗੁਰਦੁਆਰਾ ਸਾਹਿਬ ਕਿੱਥੇ ਹੈਗਾ, ਉਹ ਤੁਹਾਨੂੰ ਦੱਸ ਦੇਣ। ਜਿਹੜੀ ਵੀ ਸੰਗਤਾਂ ਆਣ, ਉਹ ਅੰਦਰ ਜਾ ਸਕਦੀਆਂ, ਅੰਦਰ ਜਾ ਕੇ ਉਹ ਦਰਸ਼ਨ ਕਰ ਸਕਦੀਆਂ ਉਹ ਗੁਰਸਥਾਨ ਦੇ ਜਿੱਥੇ ਪਹਿਲੇ ਪਾਤਸ਼ਾਹ ਆਏ ਸੀ ਜੀ। ਤੇ ਇਸ ਗੁਰਦੁਆਰੇ ਦੇ ਬਾਹਰਲੇ ਪਾਸੇ ਬਹੁਤ ਸੋਹਣੀ ਐਂਟਰੈਂਸ, ਓਰੀਜਨਲ ਐਂਟਰੈਂਸ ਵੀ ਹੈਗੀ ਹੈ। Jeevay Sanjha Punjab ਵਿੱਚ ਤੁਹਾਨੂੰ ਜੀ ਦਿੱਲੀ ਗੇਟ ਦੇ ਨੇੜੇ ਜਿਹੜੀ ਪੁਰਾਣੀ ਕੋਤਵਾਲੀ ਚੌਂਕ ਤੇ ਚੌਹਾਟਾ ਜਵਾਹਰ ਮੱਲ ਬਾਜ਼ਾਰ ਦੇ ਅੰਦਰ, ਇੱਥੇ ਇਹਨੂੰ ਕਹਿੰਦੇ ਚੌਹਾਟਾ ਮੁਫਤੀ ਬਕਰ, ਬਿਲਕੁਲ ਮੇਰੇ ਪਿੱਛੇ ਚੌਂਕ ਹੈ ਜੀ। ਉੱਥੇ ਅਸੀਂ ਤੁਹਾਨੂੰ ਦੁਨੀ ਚੰਦ ਹਰਾਂ ਦੇ ਘਰ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ 1510 ਵਿੱਚ ਇੱਥੇ ਆਏ ਸੀ ਜੀ। ਉਦੋਂ ਜੀ ਗੁਰੂ ਸਾਹਿਬ ਬਦਾਮੀ ਬਾਗ ਗੁਰਦੁਆਰਾ ਜਿਹੜਾ ਆਪਣਾ JSP ਨੇ ਲੱਭਿਆ ਹੈ, ਉੱਥੋਂ ਗੁਰੂ ਸਾਹਿਬ ਨੂੰ ਦੁਨੀ ਚੰਦ ਦਾ ਜਿਹੜਾ ਘਰ ਸੀ ਪਿੱਛੇ, ਗੁਰੂ ਸਾਹਿਬ ਨੂੰ ਲੈ ਕੇ ਆਏ ਕਿ ਇੱਥੇ ਉਹਨਾਂ ਦੇ ਪਿਤਾ ਜੀ ਦਾ ਜਿਹੜਾ ਹੈਗਾ ਹੈ ਸ਼ਰਾਧ ਸੀ। ਤੇ ਗੁਰੂ ਸਾਹਿਬ ਨੇ ਉਹਨੂੰ ਸਮਝਾਇਆ ਕਿ ਸ਼ਰਾਧ ਦੇ ਪਖੰਡ ਹੈਗੇ ਹੈ, ਇਹ ਉਹਨਾਂ ਨੂੰ ਕਰਨੇ ਨਹੀਂ ਚਾਹੀਦੇ। ਫਿਰ ਦੁਨੀ ਚੰਦ ਪਹਿਲੇ ਪਾਤਸ਼ਾਹ ਦੇ ਸ਼ਾਗਿਰਦ ਬਣੇ ਜੀ। ਜਦੋਂ ਪਹਿਲੇ ਪਾਤਸ਼ਾਹ ਇੱਥੇ ਆਏ ਹੈ ਜੀ, ਉਦੋਂ ਇਲਾਕੇ ਵਿੱਚ, ਹਾਂਜੀ, ਇੱਥੇ ਸਾਰੇ ਕਸਾਈ ਹੁੰਦੇ ਸੀ। ਅਜੇ ਵੀ ਦੇਖੋ ਕਿ ਇੱਥੇ ਕਸਾਈਆਂ ਦੀ ਦੁਕਾਨਾਂ ਹੈਗੀਆਂ ਜੀ, ਤੇ ਇੱਥੇ ਸਿਰੀਆਂ ਲੱਗੀਆਂ ਹੁੰਦੀਆਂ ਸੀ ਬੱਕਰੀਆਂ ਦੀਆਂ। ਇਸ ਕਰਕੇ ਬਾਜ਼ਾਰ ਦਾ ਨਾਂ ਵੀ ਸਿਰੀਆਂ ਵਾਲਾ ਬਾਜ਼ਾਰ ਹੈ, ਉਹ ਇਹਦਾ ਨਾਂ ਸੀ ਜੀ। ਤੇ ਅਜੇ ਵੀ ਇੱਥੇ ਦੁਕਾਨਾਂ ਹੈਗੀਆਂ ਜੀ। ਇੱਥੇ ਜੀ ਪਹਿਲੇ ਪਾਤਸ਼ਾਹ ਨੇ ਉਦਾਹਰਨ ਕਰਕੇ ਦੁਨੀ ਚੰਦ ਦਾ, ਇੱਥੋਂ ਗੁਰੂ ਸਾਹਿਬ ਫਿਰ ਨਨਕਾਣਾ ਸਾਹਿਬ ਗਏ। ਇਹ ਜਗ੍ਹਾ ਜੀ ਉਦਾਸੀਆਂ ਦੇ ਕੰਟਰੋਲ 'ਚ ਹੈਗੀ ਸੀ ਕਾਫੀ ਦੇਰ ਲਈ, ਤੇ 1920 ਵਿੱਚ ਜਾ ਕੇ ਜਿਹੜੀ ਲੋਕਲ ਗੁਰਦੁਆਰਾ ਕਮੇਟੀ ਹੈ ਲਾਹੌਰ ਦੀ, ਉਹਦਾ ਇੱਥੇ ਕਬਜ਼ਾ ਹੋਇਆ। 1927 ਵਿੱਚ ਇਹ ਸਿੱਖਾਂ ਦੇ ਕੰਟਰੋਲ 'ਚ ਆਈ। ਇਹ ਸਾਰਾ ਇਲਾਕਾ ਜਿਹੜਾ ਹੈਗਾ ਜੀ, ਇਹ ਮੁਸਲਮਾਨਾਂ ਦਾ ਹੁੰਦਾ ਸੀ, ਸਿਰੀਆਂ ਵਾਲਾ ਬਾਜ਼ਾਰ ਹੁੰਦਾ ਸੀ। ਤੇ ਆਓ ਦੇਖੀਏ, ਸਾਨੂੰ ਪਤਾ ਲੱਗਾ ਹੈ ਕਿ ਜਿਹੜੀ ਮੁਸਲਮਾਨ ਫੈਮਿਲੀ ਇੱਥੇ ਰਹਿੰਦੀ ਹੈ, ਉਹਨਾਂ ਨੇ ਗੁਰੂ ਸਾਹਿਬ ਦਾ ਕਮਰਾ ਬੜਾ ਸੰਭਾਲ ਕੇ ਰੱਖਿਆ ਹੈ। ਆਓ ਦੇਖੀਏ ਕਿ ਉਹਨਾਂ ਨੇ ਗੁਰੂ ਸਾਹਿਬ ਦਾ ਸਥਾਨ ਤੇ ਜਿਹੜਾ ਥੜਾ ਹੈਗਾ ਗੁਰਦੁਆਰਾ ਸਾਹਿਬ ਦਾ, ਉਹ ਕਿਵੇਂ ਸੰਭਾਲ ਕੇ ਰੱਖਿਆ ਹੈ। ਆਓ ਜੀ, ਆਪਾਂ ਹੁਣ ਅੰਦਰ ਚੱਲੀਏ ਗੁਰਦੁਆਰਾ ਜਵਾਹਰ ਮੱਲ, ਜੋ ਦੁਨੀ ਚੰਦ ਹਰਾਂ ਦਾ ਆਪਣਾ ਘਰ ਹੁੰਦਾ ਸੀ ਜੀ, ਜਿੱਥੇ ਗੁਰੂ ਸਾਹਿਬ ਆਏ ਸੀ, ਉੱਥੇ ਗੁਰਦੁਆਰਾ ਐਸਟੈਬਲਿਸ਼ ਹੈ। ਆਓ ਜੀ, ਚੱਲੀਏ ਅੰਦਰ।
ਇਹ ਜੋ ਥੜਾ ਸਾਹਿਬ ਇੱਥੇ ਹੈਗੇ ਹੈ ਜੀ, ਜਿਹੜੇ ਗੁਰਦੁਆਰਾ ਜੌਹਰ ਮਲ ਦੇ ਅੰਦਰ ਜਿੱਥੇ ਪਹਿਲੇ ਪਾਤਸ਼ਾਹ ਆਏ ਸੀ, ਗੁਰਦੁਆਰਾ ਬਣਿਆ ਤੇ ਇੱਥੇ ਆ ਕੇ ਇਹ ਥੜਾ ਸਾਹਿਬ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਜੀ। ਤੇ ਜੀ ਇਹ ਬਿਲਡਿੰਗ ਸਾਰੀ ਜਿਹੜੀ ਇੱਕ ਮੁਸਲਮਾਨ ਫੈਮਿਲੀ ਕੋਲ ਹੈਗੀ ਹੈ ਤੇ ਧੰਨ ਭਾਗ ਉਹਨਾਂ ਦੇ ਜਿਹੜੀ ਮੁਸਲਮਾਨ ਫੈਮਿਲੀ ਨੇ ਕਮਰੇ ਨੂੰ ਬਚਾ ਕੇ ਰੱਖਿਆ ਜੀ। ਦੇਖੋ ਜੀ, ਅਜੇ ਵੀ ਕਿੰਨੇ ਆਦਰ ਸਤਿਕਾਰ ਦੇ ਨਾਲ ਸਾਰਾ ਕਮਰਾ ਸਾਫ਼ ਹੈ। ਉੱਪਰੋਂ ਹੁਣ ਪੱਕੀ ਛੱਤ ਪੈ ਗਈ ਹੈ ਤੇ ਲੇਕਿਨ ਥੜਾ ਸਾਹਿਬ ਅਜੇ ਉਂਝ ਦਾ ਉਂਝ ਹੀ ਫੈਮਿਲੀ ਨੇ ਮੇਨਟੇਨ ਕੀਤਾ ਹੈ। ਸਾਰੇ ਅਸੀਂ ਸਿੱਖ ਇਹ ਜਿਹੜੀ ਮੁਸਲਮਾਨ ਫੈਮਿਲੀ ਦੇ ਅਸੀਂ ਬਹੁਤ ਮਿਹਰਬਾਨੀ ਹੈ ਉਹਨਾਂ ਦੀ, ਜਿਹੜੀ ਉਹਨਾਂ ਨੇ ਇੱਥੇ ਰਹਿੰਦੇ ਹੋਏ ਵੀ ਐਡਾ ਵੱਡਾ ਕਮਰਾ ਦੇਖੋ ਖਾਲੀ ਰੱਖਿਆ ਹੈ। ਤੇ ਸਿੱਖ ਸੰਗਤਾਂ ਜਿਹੜੀਆਂ ਆਉਂਦੀਆਂ ਇੱਥੇ, ਉਹਨਾਂ ਲਈ ਇੱਥੇ ਕੀਰਤਨ ਵੀ ਚੱਲ ਰਿਹਾ ਸੀ। ਜਦੋਂ ਅਸੀਂ ਆਏ ਹਾਂ ਤੇ ਸਾਨੂੰ ਸਭ ਨੂੰ ਇੰਨੇ ਪਿਆਰ ਮੁਹੱਬਤ ਨਾਲ ਮਿਲਦੇ ਹੈ ਤੇ ਗੁਰੂ ਸਾਹਿਬ ਦੀ ਨਿਸ਼ਾਨੀ ਜਿਹੜੀ ਹੈ ਇੱਥੇ ਬਚਾ ਕੇ ਰੱਖੀ ਹੈ।